ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਆਏ ਆ sarnico, Italy da bazar। ਇੱਥੇ ਇਟਾਲੀਅਨ ਚ ਮਰਕਾਤੋ ਕਹਿੰਦੇ ਆ। ਅੱਜ ਲੱਗਣੀ ਆ ਮਰਕਾਤੋ ਇੱਥੇ। ਅੱਗੇ ਹੋਰ ਥਾਂ ਲੱਗਦੀ ਸੀ, ਹੁਣ ਉਹਨਾਂ ਨੇ ਥਾਂ ਬਦਲਤਾ। ਇੱਥੇ ਹੁਣ ਥਾਂ ਖੁੱਲ੍ਹਾ ਆ ਤੇ ਬਹੁਤਾ ਰਸ਼ ਹੈ, ਜਿੱਦਾਂ ਭੀੜ ਨਹੀਂ ਹੁੰਦੀ, ਫਿਰ ਬੰਦਾ ਖਰੀਦਦਾਰੀ ਵਧੀਆ ਤਰੀਕੇ ਨਾਲ ਕਰ ਸਕਦਾ। ਤੇ ਅੱਜ ਆਪਾਂ ਸਾਰੇ ਮਾਰਕੀਟ 'ਚ ਘੁਮਾਵਾਂਗੇ ਤੁਹਾਨੂੰ, ਦਿਖਾਵਾਂਗੇ ਰੇਟ ਕੀ ਰੇਟ ਰੂਟ ਚੱਲਦੇ ਆ ਤੇ ਸਾਰੀ ਘੁੰਮ ਕੇ ਮਾਰਕੀਟ ਦਿਖਾ ਲਾਂਗੇ ਸਾਰਿਆਂ ਨੂੰ। ਚਲੋ ਦੇਖਦੇ ਹਾਂ ਜੀ। ਜਾ ਰਹੇ ਸਭ ਮਾਰਕੀਟ ਨੂੰ, ਮਰਕਾਤੋ ਲੱਗੀ ਹੋ ਆ, ਸਭ ਸ਼ਾਪਿੰਗ ਕਰ ਰਹੇ ਆ। ਇਟਲੀ ਦੀ ਮਰਕਾਤੋ ਲੱਗੀ ਹੋਈ ਆ। ਆ ਜਾਓ, ਚੱਲ ਕੇ ਦਿਖਾਲਦੇ ਆ ਤੁਹਾਨੂੰ ਅੰਦਰ। ਆਹ ਸਕੂਟਰ ਲਾਇਆ ਹੋਇਆ ਲੋਕਾਂ ਨੇ। ਆਹ ਐਂਟਰੀ ਆ। ਪਹਿਲੀ ਦੁਕਾਨ ਆ ਪਤੀਲਿਆਂ ਵਾਲੀ। ਇੱਧਰ ਕੱਪੜੇ ਵਾਲੀਆਂ ਲੱਗੀਆਂ। ਆਹ ਫੁੱਲ ਪਏ ਆ। ਆਹ ਪਿਆ ਬੀਬੀਆਂ ਵਾਲਾ ਸਮਾਨ, ਪਰਸ।
Però se mi dici che è come te, guarda che è giusta quella lì, eh. Perché vestono tantissimo questi con...
ਆਹ ਸਾਬਣ ਸੋਡਾ। ਪਤੀਲੇ। ਇਹ ਆ ਜੀ 23 ਰੁਪਏ, 23 ਯੂਰੋ ਦਾ ਪਤੀਲਾ। ਢੱਕਣ ਲੱਗ ਗਿਆ ਇਹਦਾ।
La prossima è quella.
ਆਹ ਸਾਰਾ ਘਰ ਦਾ ਸਮਾਨ ਪਿਆ, ਐਨਕਾਂ, ਕੱਦੂਕਸ, ਆਲੂ ਛਿੱਲਣੇ, ਝਾਰਨੀਆਂ, ਕੰਘੀਆਂ। ਆਹ ਬੁਰਸ਼ ਪਏ ਆ ਸਾਰੇ। ਆਹ ਬਟੂਏ ਆ, ਬਟੂਏ। ਆਹ ਬੈਲਟਾਂ 20-20 ਰੁਪਏ ਦੀਆਂ ਤਾਂ ਬੈਲਟਾਂ। ਆਹ ਸਾਰੇ ਕੱਪੜੇ ਲੱਗੇ ਹੋਏ ਆ ਲੇਡੀਜ਼, ਸਾਰੇ ਲੇਡੀਜ਼ ਸੂਟ ਆ। ਬੰਦਿਆਂ ਦਾ ਮਾਲ ਘੱਟ ਆ ਇੱਥੇ। ਆਹ ਬੂਟ ਆ ਗਏ ਜੀ। ਇਹ 20-20 ਰੁਪਏ ਦੇ ਬੂਟ ਆ, ਥੋਕ 'ਚ ਮਾਲ ਆ। Sì, c'è, c'è. Buongiorno. Buongiorno, buongiorno. ਆਹ ਫੁੱਲ ਕਿੰਨੇ ਸੋਹਣੇ ਲਾਏ ਹੋਏ ਆ। ਆਹ ਦੂਜੀ ਗਲੀ ਆ ਗਈ, ਆਹ ਹੁਣ ਤੀਜੀ ਆ ਗਈ। ਆਹ ਟੇਬਲਾਂ ਤੇ ਰੱਖਣ ਵਾਲਾ ਕੱਪੜਾ, ਆਹ ਕੁਰਸੀਆਂ ਤੇ ਰੱਖਣ ਵਾਲੀਆਂ ਗੱਦੀਆਂ। ਬੂਟ ਜ਼ਿਆਦੇ ਆ ਇੱਥੇ। ਬੂਟ ਬਹੁਤ ਪਏ ਆ। ਚੱਪਲਾਂ 6-6 ਰੁਪਏ ਦੀਆਂ। ਪਰਸ ਜ਼ਿਆਦੇ ਆ, ਪਰਸਾਂ ਦਾ ਇਟਲੀ ਦਾ ਲੈਦਰ ਮਸ਼ਹੂਰ ਆ, ਪਰਸ ਜ਼ਿਆਦੇ ਲੈਦਰ ਦੇ। 10-10, 15-15, 20-20 ਰੁਪਏ ਦੀਆਂ ਚੀਜ਼ਾਂ ਸਾਰੀਆਂ। ਆਹ ਬੀਬੀਆਂ ਦੀਆਂ ਚੱਪਲਾਂ 7 ਯੂਰੋ ਦੀ। ਵਧੀਆ ਹਨਾ? ਟੇਚੀ।
ਬੂਟ ਤਾਂ ਸੋਹਣੇ ਆ ਪਰ
ਥੱਲੇ ਦੂਜੇ ਪਾਸੇ ਲੱਗੀ ਹੋਈ ਆ, ਹੁਣ ਉਧਰ ਚੱਲਦੇ ਆ। ਖੁੱਲ੍ਹਾ ਥੈਂ ਆ ਨਾ ਹੁਣ, ਪਹਿਲਾਂ ਤਾਂ ਉਧਰ ਤਾਂ ਭੀੜ ਹੀ ਬਹੁਤ ਹੁੰਦਾ ਹੈ, ਭੀੜਾ ਹੈ। ਇਹ ਆ ਜੀ sarnico mercato, ਹੁਣ ਨਵੇਂ ਥੈਂ ਲੱਗਣ ਲੱਗੀ ਆ। ਵਧੀਆ ਫੁੱਲ ਬੂਟੇ ਲਾ ਕੇ ਵਧੀਆ ਚੀਜ਼ ਬਣਾਈ ਹੋਈ ਆ।
ਸਭ ਫੁੱਲ ਸਾਰੇ ਤਰ੍ਹਾਂ ਦੇ। ਆਹ ਸਾਰੀਆਂ ਟੌਫੀਆਂ ਪਈਆਂ, ਸਾਰੀਆਂ ਕੈਂਡੀ। ਇਹ ਖਾਣ ਪੀਣ ਵਾਲਾ ਸਮਾਨ ਸਾਰਾ ਹੀ।
Né troppo avanti né troppo indietro, una via di mezzo. Sì, per me va bene.
50 centesimi l'uno. Uno 50 centesimi. Al pezzo.
50-50 ਪੈਸੇ ਦੇ ਪੀਸ ਪਏ ਆ ਸਾਰੇ। ਆਹ ਲੈ ਲਾ ਕੱਪੜਾ।
Quelli sono buoni a 50 centesimi.
ਆਹ ਤੀਜੀ ਗਲੀ ਆ ਗਏ ਹੁਣ। ਵੱਡੀ ਆ ਮਰਕਾਤੋ ਸਾਰੀ, ਬਹੁਤ ਵੱਡੀ ਲੱਗੀ ਉਹ ਆ।
Grande e piccola, viso e bidet. 12 posti questa, 6 posti questa.
ਬੀਬੀਆਂ ਦਾ ਸਮਾਨ ਪਿਆ ਸਾਰਾ ਹੀ।
Bello, eh?
6 6 euro।
Solo 6 euro copri tutto. 6 euro, cara.
ਸਾਰਾ ਹੀ ਹੈ।
1 ਰੁਪਈਆ।
ਕੱਪੜਾ ਜ਼ਿਆਦੇ ਆ, ਬਾਕੀ ਤਾਂ ਸਮਾਨ ਘੱਟ ਆ, ਕੱਪੜਾ ਜ਼ਿਆਦੇ ਮਿਲਦਾ ਸਾਰੇ ਪਾਸੇ। ਕੱਪੜੇ ਦੀਆਂ ਦੁਕਾਨਾਂ ਜ਼ਿਆਦੇ ਆ। ਕੱਪੜਾ ਬਹੁਤ ਆ। ਆਹ ਖਾਣ ਪੀਣ ਵਾਲੀ ਆ ਗਈ ਦੁਕਾਨ। ਇੱਥੇ ਖਾਣ ਪੀਣ ਦਾ ਜ਼ਿਆਦਾ ਮੁਰਗਾ ਮੁਰਗਾ ਮੱਛੀ ਜ਼ਿਆਦੇ ਆ ਇੱਥੇ। ਆਹ ਵੀ ਖਾਣ ਪੀਣ ਦਾ ਸਮਾਨ ਆ। ਆਹ ਫਲ ਫਰੂਟ ਆ ਗਿਆ ਜੀ, ਸੇਬ, ਕੇਲੇ। ਆਹ ਟੋਪੀਆਂ ਆ ਗਈਆਂ। ਆਹ ਵੀ ਖਾਣ ਪੀਣ ਵਾਲੀ ਆ ਗਈ ਮਾਰਕੀਟ। ਆਹ ਬੀਬੀਆਂ ਭੈਣਾਂ ਵਾਲੀਆਂ ਨਹੁੰ ਪਾਲਸਾਂ। ਆਹ ਵੀ ਖਾਣ ਪੀਣ ਵਾਲੀ ਆ। ਆਹ ਵੀ ਜੁੱਤੀਆਂ ਦੀ ਆ। ਸੈਂਡਲ ਆ ਗਏ ਹੁਣ ਗਰਮੀਆਂ ਵਾਲੇ। ਹਾਂ, ਫੇਰ ਫਲ ਫਰੂਟ ਵਾਲੀ ਆ ਗਈ ਦੁਕਾਨ।
ਆ ਮੀਟ ਵਾਲੀ ਆ ਗਈ ਦੁਕਾਨ, ਮੀਟ ਆ ਇੱਧਰ ਸਾਰਾ ਹੀ। ਇੱਧਰ ਖਰਬੂਜੇ, ਸੇਬ, ਟਮਾਟਰ। ਇੱਥੇ ਖਾਣ ਵਾਲਾ ਜ਼ਿਆਦਾ ਆ, ਇਸ ਏਰੀਆ ਖਾਣੇ ਵਾਲੇ ਹੀ ਆ ਸਾਰਾ। ਆ ਵੀ ਖਾਣੇ ਵਾਲੀ ਆ, ਜ਼ਿਆਦਾ ਖਾਣ ਵਾਲਾ ਸਮਾਨ ਨਹੀਂ ਆ ਇੱਧਰ। ਬਹੁਤ ਵੱਡੀ ਮਾਰਕੀਟ, ਬਹੁਤ ਵੱਡੀਆਂ, 200-300 ਦੁਕਾਨ ਹੋਣੀ ਹੈ ਇੱਥੇ, ਘੱਟੋ ਘੱਟ 200-300 ਦੁਕਾਨ ਹੋਣੀ ਆ। ਸਭ ਰੇਹੜੀਆਂ ਲੱਗੀਆਂ, ਬੰਕਾਰੇਲੇ। ਆ ਸੋਨਾ ਆ ਗਿਆ ਸਾਰਾ ਹੀ, ਸਭ ਸੋਨਾ ਸਾਰੇ ਲੱਗੇ ਹੋ ਆ, ਟੋਪੀਆਂ ਪਈਆਂ। ਇੱਧਰ ਹੋਰ ਗਲੀ ਆ ਗਈ ਇੱਕ, ਬਹੁਤ ਵੱਡੀ ਮਰਕਾਤੋ ਆ। ਸਭ ਬੂਟਾਂ ਦੀਆਂ ਜ਼ਿਆਦੇ ਆ, ਬੂਟ ਹੋ ਗਏ, ਇਹ ਕੱਪੜਾ ਹੋ ਗਿਆ, ਇਹ ਮਾਲ ਜ਼ਿਆਦੇ ਆ। ਆਹ ਆ ਗਿਆ ਘਰ ਦਾ ਸਮਾਨ, ਕੱਪ ਪਲੇਟਾਂ, ਬਿਜਲੀ ਦਾ ਸਮਾਨ ਆ ਗਿਆ, ਫੁੱਲ, ਕਾਪੀਆਂ, ਕਿਤਾਬਾਂ, ਟੇਬਲਾਂ ਦਾ ਕੱਪੜਾ, ਛਤਰੀਆਂ ਆ ਗਈਆਂ ਜੀ। ਇਹ ਫੇਰ ਕੱਪੜਾ ਆ ਗਿਆ, ਆਹ ਵੀ ਕੱਪੜਾ ਆ ਗਿਆ ਸਾਰਾ ਹੀ। ਸਾਰਾ ਇੱਕ ਇੱਕ ਡੇਢ ਡੇਢ ਰੁਪਏ ਦਾ, 1.5 ਯੂਰੋ, 1 ਯੂਰੋ, 2 ਯੂਰੋ ਦਾ ਸਮਾਨ, ਆਹ 7-8 ਯੂਰੋ ਦਾ ਸਾਰਾ ਹੀ ਸਮਾਨ, 6 ਯੂਰੋ ਦਾ ਸਾਰਾ ਹੀ।
È stato tutto lì o no? Questo c'è dentro.
ਸਾਰਾ ਹੀ ਮਾਰਕੀਟ ਸਮਾਨ ਲੱਗਾ ਆ ਸਾਰੇ 'ਚ, ਤਾਂ ਸਾਰੇ ਮਜੂਰੇ ਆ। ਆਹ ਨੂਨ ਆ ਗਈ ਸਾਰੀ ਲੱਗੀ ਹੋ ਆ।
ਉੱਨ ਦਾ ਸਮਾਨ ਆ ਸਾਰਾ ਹੀ, ਜੋ ਉੱਨ ਲੱਗੀ ਉਹ ਸਾਰਾ ਹੀ ਜੋ ਸਮਾਨ ਮਿਲਦਾ, ਕੋਈ 10 ਯੂਰੋ ਦਾ, ਕੋਈ 5 ਯੂਰੋ ਦਾ, ਸਭ ਲੱਗੇ ਹੋ ਆ। ਸਸਤਾ ਮਾਲ ਆ, ਚੱਕੋ ਚੱਕੋ, ਲੈ ਜਾਓ ਲੈ ਜਾਓ ਹੋਈ ਪਈ ਆ। ਆ ਵੀ ਸਭ ਪਰਸਾਂ ਦੀਆਂ ਦੁਕਾਨਾਂ ਲੱਗੀਆਂ ਆ, ਸਸਤਾ ਸਮਾਨ ਆ ਸਾਰਾ ਹੀ। ਆਹ ਛਤਰੀਆਂ ਲੱਗੀਆਂ, ਆਹ ਲੱਗੀਆਂ ਛਤਰੀਆਂ। ਇੱਧਰ ਦੂਜੇ ਪਾਸੇ ਆ ਗਈ ਮਾਰਕੀਟ, ਬਹੁਤ ਵੱਡੀ ਮਾਰਕੀਟ ਆ, ਅੱਗੇ ਨਾਲੋਂ ਖੁੱਲ੍ਹਾ ਥਾਂ ਹੋ ਗਿਆ ਇੱਥੇ। ਆਹ ਕਨਾਡ ਆ ਗਈ ਸੁਪਰ ਸਟੋਰ। ਆ ਲੱਗਾ ਹੋਇਆ ਇੱਧਰ ਨੂੰ ਵੀ, ਉਹ ਤਿੱਕਰ ਲੱਗੀ ਹੋਈ ਆ। ਤੇ ਸਮਾਨ ਸਾਰਾ ਲੱਗਾ ਆ, ਐਨਕਾਂ, ਪਰਸ ਲੱਗੇ ਹੋਆ। ਆਹ ਹਾਰ ਸ਼ਿੰਗਾਰ ਦਾ ਸਮਾਨ ਸਾਰਾ ਹੀ, ਮਾਲਾ, ਬੰਗਾਂ ਜੋ ਹੈਗਾ। ਇਹਦਾ ਘਰ ਦਾ ਆ ਗਿਆ ਸਮਾਨ ਜਿੰਨਾ ਹੈਗਾ। ਸਭ ਸਟਿੱਕਰ ਆ ਗਏ, ਸਟਿੱਕਰ ਲੱਗੇ ਹੋਆ ਸਾਰੇ, ਇਹ ਸਭ ਸਟਿੱਕਰ ਆ। ਇਹ ਮੇਰੇ ਖਿਆਲ ਕੱਪੜਿਆਂ ਤੇ ਲਾਉਣੇ ਵਾਲੇ ਆ। ਆਹ ਵੱਖ-ਵੱਖ ਤਰ੍ਹਾਂ ਦੇ ਸਟਿੱਕਰ ਆ। ਖੁੱਲੇ ਥਾਂ 'ਚ ਲੱਗਣ ਲੱਗ ਪਏ ਹੁਣ, ਰਸ਼ ਘਟ ਗਿਆ ਇੱਥੇ, ਪਹਿਲਾਂ ਰਸ਼ ਬਹੁਤ ਹੁੰਦਾ ਹੈਗਾ। ਲੱਗੀ ਉਹ ਆ ਪਿੱਛੇ ਵੀ ਸਭ ਦੁਕਾਨਾਂ, ਅੱਗੇ ਵੀ ਦੁਕਾਨਾਂ ਆ ਸਭ, ਜਿੱਧਰ ਨੂੰ ਦੇਖੋ ਦੁਕਾਨਾਂ, ਪਿੱਛੇ ਕਨਾਡ ਆ, ਸਾਰੇ ਪਾਸੇ ਮਾਰਕੀਟਾਂ ਲੱਗੀਆਂ ਆ, ਦੁਕਾਨਾਂ। ਰਸ਼ ਘੱਟ ਆ ਅੱਜ, ਕੰਮ ਵਾਲਾ ਦਿਨ ਆ ਨਾ, ਵੀਰਵਾਰ ਨੂੰ ਕੰਮਾਂ ਤੇ ਹੁੰਦੇ ਲੋਕੀ ਤੇ ਰਸ਼ ਘੱਟ ਜਾਂਦਾ। ਸਭ ਪਰਸ ਆ।
Sai che ti ho detto, dovevo ritirare.
Sai che ti ho detto, devo sistemare il
ਆਹ ਚਾਦਰਾਂ ਮੰਜਿਆਂ ਦੀਆਂ, ਜਰਾਬਾਂ।
Dai che andiamo a casa, sto entrando dentro nella casa e fa: "Ah, vedi che era già."
ਦੁਕਾਨਾਂ ਲੱਗੀਆਂ ਆ ਸਾਰੀਆਂ।
10 la prima fila se vuoi.
ਆਹ ਸ਼ਹਿਦ ਸ਼ੂਹਦ ਦੀ ਦੁਕਾਨ ਆ ਗਈ। ਸ਼ਹਿਦ ਦੀ ਦੁਕਾਨ ਸੀਗੀ, ਕੱਪੜੇ ਦੀਆਂ ਸਾਰੀਆਂ। ਉਹ ਮੂਹਰੇ ਫੁੱਲਾਂ ਦੀ ਆ ਗਈਆਂ। ਇੱਥੇ ਸਾਰੇ ਫੁੱਲ ਆ, ਹਰ ਤਰ੍ਹਾਂ ਤਰ੍ਹਾਂ ਦੀ ਕੁਆਲਿਟੀ ਫੁੱਲਾਂ ਦੀ ਆ। ਹੁਣ ਇੱਧਰ ਦੂਜੇ ਪਾਸੇ ਚੱਲਦੇ ਆਂ। ਘਾਟੀ ਚੜ੍ਹ ਕੇ ਇੱਧਰ ਦੂਜੇ ਪਾਸੇ ਚੱਲ ਜਾਂਦੇ ਆਂ। ਆਹ ਫੁੱਲ ਲੱਗੇ ਹੋਏ ਆ ਵਿੱਚੇ। ਵਾਤਾਵਰਨ ਦਾ ਖਿਆਲ ਰੱਖਿਆ, ਵਾਤਾਵਰਨ ਦਾ ਪੂਰਾ ਖਿਆਲ ਰੱਖਿਆ ਆ। ਦਰਖਤ ਦਰੁਖਤ ਪੂਰੇ ਲਾਏ ਹੋਏ ਆ, ਫੁੱਲ ਬੂਟੇ। ਮਰਕਾਤੋ ਲੱਗੀ ਉਹ ਆ ਪੂਰੀ, ਜ਼ੋਰਾਂ ਤੇ ਆ ਹੁਣ ਕੰਮ ਚੱਲਦਾ। ਤੇ ਇਹ ਕੁੱਤਾ ਵੀ ਲਿਆਂਦਾ ਆ ਵਿੱਚ ਹੀ। ਇਹ ਆ ਫੇਰ ਬੂਟ ਆ ਗਏ, 10-10, 15-15 ਯੂਰੋ ਦੇ ਬੂਟ ਆ। ਆਹ ਖਿਡੌਣਿਆਂ ਵਾਲੀਆਂ ਦੁਕਾਨਾਂ ਆ ਗਈਆਂ ਬੱਚਿਆਂ ਦੀਆਂ। ਇਹਦੇ ਵਿੱਚ ਸਭ ਖਿਡੌਣੇ, ਸ਼ੇਰ ਆ, ਪਾਣੀ ਨਾਲ ਖੇਡਣੇ ਵਾਲੇ। ਇਹ ਫੁੱਲ ਆ ਗਏ ਨਕਲੀ। ਇਹ ਨਕਲੀ ਫੁੱਲ ਆ।
Certo che la mangia.
ਜਿੱਦਾਂ ਜਿੱਦਾਂ ਦਿਨ ਚੜ੍ਹੀ ਜਾਂਦਾ, ਰਸ਼ ਵਧੀ ਜਾਂਦਾ। ਲੋਕੀ ਬੱਚਿਆਂ ਨੂੰ ਸਕੂਲੇ ਛੱਡ ਕੇ ਆ ਰਹੇ ਸਾਰੇ। 12 ਵਜੇ ਤੱਕ ਐਨ ਪੂਰਾ ਰਸ਼ ਹੋ ਜਾਣਾ। 1 ਵਜੇ ਖਤਮ ਹੋਣੀ ਆ। 12 ਵਜੇ ਫਿਰ ਫੁੱਲ ਰਸ਼ ਹੁੰਦਾ। ਹਲੇ ਤਾਂ ਸਵੇਰਾ ਸਵੇਰਾ 9 ਵਜੇ ਆ, ਹਲੇ ਤਾਂ, ਹਲੇ ਬਹੁਤ ਘੱਟ ਲੋਕੀ ਆਏ ਆ। ਹੁਣ ਰਸ਼ ਵਧਣਾ ਸ਼ੁਰੂ ਹੋ ਜਾਣਾ। ਹੁਣ ਆ ਰਹੇ ਲੋਕੀ।
ਹੁਣ ਐਂਟਰ ਤੇ ਪੂਰੀ ਰਸ਼ ਪਿਆ ਆ। ਲਿਫਾਫੇ ਭਰ ਲਏ ਲੋਕਾਂ ਨੇ ਤਾਂ। ਚੱਲੀਏ। ਆਹੋ ਜੀ, ਇੱਥੇ ਆਏ ਖਤਮ ਹੋ ਗਈ ਮਾਰਕੀਟ ਰਾਤੋਂ ਹੁਣ। ਆਹ ਸਾਰੀ ਐਂਟਰੈਂਸ ਆ ਮਾਰਕੀਟ ਦੀ। ਹੁਣ ਆਏ ਆਪਾਂ ਸਬਜ਼ੀਆਂ ਦੇਖਣ। ਤੇ ਕਈ ਦਿਨ ਹੋ ਗਏ ਸੀ ਮੀਂਹ ਪੈਂਦਾ ਰਿਹਾ ਤੇ ਸਬਜ਼ੀਆਂ 'ਚ ਘਾਹ ਘੂਹ ਹੋਇਆ ਸੀਗਾ। ਤੇ ਅੱਜ ਆਪਾਂ ਗੁੱਡੀਆਂ ਤੇ ਹੁਣ ਆਪਾਂ ਦੇਖਦੇ ਆਂ ਇਹਨਾਂ ਨੂੰ, ਕੁਛ ਪੱਤੇ ਜਿਹੇ ਵਿੱਚੋਂ ਥੱਲਿਓਂ ਖਾਧੇ ਹੋਏ ਜਿਹੇ ਆ, ਤੇਲਾ ਤੂਲੇ ਦੀ ਕੋਈ ਬਿਮਾਰੀ ਦੇਖਦੇ ਆਂ ਹੁਣ, ਕੋਈ ਸਪਰੇਅ ਕਰਦੇ ਇਹਨਾਂ ਨੂੰ ਕੋਈ ਪੱਤੇ ਪੁੱਤਿਆਂ ਤੋਂ ਤੇਲੇ ਤੂਲੇ ਵਾਲੀ। ਬਾਕੀ ਦੇਖਦੇ ਆਂ, ਦਿਖਾਲਦੇ ਆਂ ਕਿ ਕਿੱਦਾਂ ਪੱਤੇ। ਇਹ ਐਦਾਂ ਪੱਤੇ ਖਾਧੇ ਹੋਏ ਆ, ਜਿੱਦਾਂ ਕੋਈ ਤੇਲੇ ਦੀ ਬਿਮਾਰੀ ਹੁੰਦੀ ਆ। ਮਿਰਚਾਂ ਦੇ ਵੀ ਵਿੱਚੋਂ ਖਾਧੇ ਹੋਏ ਆ। ਵਿੱਚ ਕੁਛ ਕੁਛ ਪੱਤੇ ਆ ਖਰਾਬ ਜਿਹੇ ਹੋਏ ਹੋਏ ਐਦਾਂ। ਇਹਨਾਂ ਨੂੰ ਕੋਈ ਕਰਦੇ ਸਪਰੇਅ ਸਪਰੂ। ਬਾਕੀ ਦੇਖਦੇ ਆ। ਮੀਂਹ ਬਹੁਤ ਪਏ, ਮੀਂਹਾਂ ਦੇ ਨਾਲ। ਬਾਕੀ ਆ ਫਲ ਵੀ ਤਿਆਰ ਆ ਨਿਕਲਣੇ ਨੂੰ। ਇੱਧਰ ਟਮਾਟਰ ਵੀ ਲੱਗਣੇ ਨੂੰ ਤਿਆਰ ਹੋਏ ਹੋਏ ਆ। ਵਿੱਚ ਕੁਛ ਛੋਟੇ ਛੋਟੇ ਲੱਗੇ ਹੋਏ ਆ ਟਮਾਟਰ। ਜ਼ੁਕੀਨੀਆਂ ਨੂੰ ਵੀ ਫੁੱਲ ਨਿਕਲੇ ਹੋਏ ਆ। ਸਬਜ਼ੀਆਂ ਤਿਆਰ ਆ, ਉੱਧਰ ਲੱਗੀ ਹੋਈ ਆ ਇੱਕ। ਐਂ ਗੁੱਡਤਾ, ਘਾਹ ਘੂਹ ਪੱਟਤਾ। ਹੁਣ ਮੀਂਹ ਨਾ ਪਵੇ ਤਾਂ ਫੇਰ ਸਹੀ ਆ। ਮੀਂਹ ਪਏ ਬਹੁਤ, ਇਸ ਕਰਕੇ। ਆਹ ਮਿਰਚਾਂ ਵੀ ਵਿੱਚ ਵਿੱਚ ਨਿਕਲੀਆਂ ਆ। ਆਹ ਫੁੱਲ ਸਾਰੇ ਬੈਂਗਣਾਂ ਨੂੰ ਸ਼ੁਰੂ ਹੋ ਗਏ ਆਉਣੇ। ਆਹ ਬੇਲਾਂ ਵਾਲੀਆਂ ਤੋਰੀਆਂ ਹੋ ਗਈਆਂ ਦੋ ਤਿੰਨ। ਮੌਸਮ ਵਧੀਆ, ਧੁੱਪ ਏਦਾਂ ਪਵੇ 5-7 ਦਿਨ ਤਾਂ ਫੇਰ ਸਹੀ ਹੋਣਾ ਕੰਮ, ਫੇਰ ਬੂਟੇ ਤੁਰਨੇ ਆ, ਨਹੀਂ ਤਾਂ ਮੀਂਹ ਨੇ ਤੁਰਨ ਨਹੀਂ ਦਿੱਤੇ ਬੂਟੇ ਸਭ। ਮੈਂ ਕਿਹਾ ਤੇਲੇ ਦੀ ਦਵਾਈ ਦਿਖਾ ਦਈਏ ਵੀ ਤੇਲੇ ਦੀ ਦਵਾਈ ਪੈ ਰਹੀ ਆ। ਇਹ ਕਾ ਲੱਸੀ ਆ ਹਨਾ?
ਇਹ ਲੱਸੀ ਜੀ।
ਇਹ ਜੀ ਖੱਟੀ ਲੱਸੀ ਆ ਇਹ ਦੂਜੀ।
ਗਾਂ ਨੇ ਕਦੇ ਸਬਜ਼ੀਆਂ ਉਗਾਉਣੀਆਂ।
ਹਾਂ, ਇਹ ਲੱਸੀ ਰੱਖੀ ਹੋਈ ਸੀਗੀ, ਇਹ ਹੁਣ ਵਿੱਚ
ਮਾੜੇ ਮਾਰ ਦਿੰਦੇ ਆ ਨਾਲ।
ਅੱਧਾ ਲੀਟਰ ਲੱਸੀ ਤੇ ਅੱਧਾ ਲੀਟਰ ਵਿੱਚ ਪਾਣੀ ਦਾ ਪਾ ਕੇ।
ਇੱਧਰ ਤਾਂ ਪਾਈ ਓ ਆ। ਹਾਂ, ਹਾਂ।